ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਆਪਾਂ ਬਣਾਉਣ ਲੱਗ ਗਏ ਹਾਂ ਰੋਟੀ ਤੇ ਇੱਧਰ ਆਪਾਂ ਘਿਓ ਰੱਖਿਆ ਹੋਇਆ ਮੱਖਣੀ ਹਨਾ ਗਰਮ ਕਰਨ ਵਾਸਤੇ, ਤੇ ਨਾਲ ਨਾਲ ਆਪਾਂ ਰੋਟੀ ਬਣਾ ਰਹੇ ਹਾਂ ਕੋਲੇ ਕੋਲੇ ਖੜੇ, ਨਾਲ ਇਹਦੇ ਵਿੱਚ ਆਪਾਂ ਕੜਛੀ ਫੇਰੀ ਜਾਵਾਂਗੇ। ਤੇ ਇੱਧਰ ਆਪਾਂ ਸਬਜ਼ੀ ਬਣਾਈ ਸੀ ਅੱਜ ਆਲੂ ਪਕੌੜੀਆਂ ਦੀ। ਲਓ ਜੀ, ਉਧਰ ਆਪਣੀ ਭੂਆ ਜੀ ਆ ਰਹੇ ਨੇ, ਦਿਖਾਈਏ ਤੁਹਾਨੂੰ। ਇਹ ਸਾਡੀ ਵੱਡੀ ਭੂਆ ਨੇ, ਮਤਲਬ ਸਾਡੇ ਪਾਪੇ ਵਰਗਿਆਂ ਦੀ ਭੂਆ ਜੀ ਨੇ, ਤੇ ਕਾਫੀ ਬਜ਼ੁਰਗ ਨੇ ਵਿਚਾਰੇ। ਤੇ ਸਰਦਾਰ ਜੀ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਨੇ ਤੇ ਆਪਾਂ ਰੋਟੀ ਬਣਾ ਰਹੇ ਹਾਂ। ਲਓ ਜੀ, ਇੱਧਰ ਆਪਾਂ ਕੱਪੜੇ ਪਾਏ ਹੋਏ ਨੇ ਮਸ਼ੀਨ 'ਚ, ਇਹਨਾਂ 'ਚੋਂ ਪਾਣੀ ਕੱਢ ਜੀਏ ਆਪਾਂ ਹਨਾ, ਦੋ ਕੁ ਗੇੜੇ ਲਵਾ ਦਈਏ, ਇਹ ਧੋਤੇ ਗਏ ਨੇ। ਇੱਧਰ ਵੀ ਆਪਾਂ ਸਾਰਾ ਹਨਾ ਝਾੜੂ ਪੋਚਾ ਜਿਹੜਾ ਕਰ ਦਿੱਤਾ। ਆਹ ਦੁਪੱਟਾ ਮੈਂ ਇੱਥੇ ਰੱਖ ਗਈ ਸੀ ਉਦੋਂ, ਇਹਦੀ ਤੈਅ ਲਗਾ ਦਿੰਨੇ ਆ। ਸਾਰਾ ਆਪਣਾ ਅੰਦਰੋਂ ਸਾਫ ਸਫਾਈਆਂ ਦਾ ਕੰਮ ਨਿਬੜ ਗਿਆ। ਲਓ ਜੀ, ਇੱਥੇ ਆਪਾਂ ਬਣਾ ਕੇ ਦੇ ਦਈਏ ਬੇਸਣ ਦਾ ਚੀਲਾ ਬੱਚਿਆਂ ਨੂੰ, ਕਹਿੰਦੇ ਸਾਨੂੰ ਭੁੱਖ ਲੱਗੀ ਪਈ ਹੈ। ਤੇ ਇੱਧਰ ਆਪਾਂ ਦੋ ਪਿਆਜ਼ ਕੱਟੇ ਹੈਗੇ ਤੇ ਵਿੱਚ ਆਪਾਂ ਤਿੰਨ ਕੁ ਮਿਰਚਾਂ ਨੇ ਹਰੀਆਂ, ਬਸ ਇਸ ਤਰ੍ਹਾਂ ਥੋੜੇ ਜਿਹੇ ਬਰੀਕ ਜਿਹੇ ਕੱਟ ਲਏ ਨੇ। ਤੇ ਇੱਧਰ ਆਪਾਂ ਥੋੜਾ ਜਿਹਾ ਪਨੀਰ ਲੈਤਾ, ਇਹਨੂੰ ਬੇਸ਼ੱਕ ਆਪਾਂ ਕੱਦੂਕਸ ਕਰ ਲਈਏ ਤੇ ਬੇਸ਼ੱਕ ਇਸ ਤਰ੍ਹਾਂ ਨਾ ਇਹਨੂੰ ਹੱਥਾਂ ਨਾਲ ਹੀ ਭੋਰ ਲਾਂਗੇ, ਛੋਟੇ ਛੋਟੇ ਪੀਸ, ਬਸ ਮੋਟਾ ਪੀਸ ਨਾ ਰਹੇ ਬਸ ਕੋਈ, ਇਸ ਤਰ੍ਹਾਂ ਕਰ ਲਾਂਗੇ। ਇੱਧਰ ਆਪਾਂ ਬੇਸਣ ਵਾਲਾ ਡੱਬਾ ਵੀ ਰੱਖ ਰੱਖਿਆ। ਇਹਦੇ ਵਿੱਚ ਨਾ ਮੈਂ ਸਾਣ ਕੇ ਬੇਸਣ ਪਾਉਣੀ ਹੁੰਨੀ ਆ ਜਦੋਂ ਆਪਾਂ ਪੈਕਟ ਲੈ ਕੇ ਆਉਣੇ ਹੈਗੇ, ਤੇ ਜੇ ਤਾਂ ਵਿੱਚ ਕੁਛ ਹੁੰਦਾ ਹਨਾ ਫਿਰ ਤਾਂ ਆਪਾਂ ਸਾਣ ਲੈਂਦੇ ਆ, ਨਹੀਂ ਫਿਰ ਇਸ ਤਰ੍ਹਾਂ ਹੀ ਪਾ ਲੈਂਦੇ ਆ। ਕੇਰਾਂ ਆਪਾਂ ਸਾਣ ਕੇ ਕੇਰਾਂ ਡੱਬਾ ਭਰ ਲੈਂਦੇ ਆਂਗੇ। ਪਾਣੀ ਲੈ ਗਿਆ। ਲਓ ਜੀ, ਥੋੜਾ ਜਿਹਾ ਆਪਾਂ ਨਮਕ ਪਾ ਦਿੰਨੇ ਆਂਗੇ ਸਵਾਦ ਅਕੋਰਡਿੰਗ, ਤੇ ਵਿੱਚ ਆਪਾਂ ਥੋੜੀ ਜਿਹੀ ਬਸ ਇੰਨੀ ਕੁ ਮਿਰਚ ਪਾਵਾਂਗੇ ਕਿਉਂਕਿ ਆਪਾਂ ਹਰੀਆਂ ਮਿਰਚਾਂ ਪਹਿਲਾਂ ਹੀ ਪਾਈਆਂ ਹੋਈਆਂ ਨੇ। ਇੱਕ ਚੁੰਡੀ ਕੀ ਪਾਤੀ ਬਸ ਮੈਂ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਜੀਰਾ। ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ ਇਹ, ਬਹੁਤ ਹੈਲਦੀ ਵੀ ਹੁੰਦਾ। ਦੇਖੋ ਬੇਸਣ ਤਾਂ ਵੈਸੇ ਹੀ ਆਪਣੀ ਸਿਹਤ ਲਈ ਵਧੀਆ ਹੁੰਦਾ ਗਾ। ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਇਹਦੇ ਵਿੱਚ ਕਾਲਾ ਨਮਕ।
ਹੁਣ ਆਪਾਂ ਤਿੰਨ ਚਾਰ ਚਮਚੇ ਪਾ ਲੈਣੇ ਆ ਬੇਸਣ ਦੇ, ਵੱਡਾ ਚਮਚਾ ਮੇਰੇ ਕੋਲ। ਇਸ ਤਰ੍ਹਾਂ ਪਹਿਲਾਂ ਆਪਾਂ ਨੂੰ ਸੁੱਕੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆਂਗੇ। ਟਮਾਟਰ ਵਗੈਰਾ ਪਾ ਸਕਦੇ ਆ ਇਹਦੇ ਵਿੱਚ, ਕੁਛ ਮਰਜ਼ੀ ਹਨਾ, ਕੋਈ ਸਬਜ਼ੀ ਹੁੰਦੀ ਹੈ ਆਪਣੇ ਕੋਲੇ, ਗਾਜਰਾਂ ਵਗੈਰਾ, ਜਿਵੇਂ ਹੁਣ ਸਰਦੀਆਂ ਵਿੱਚ ਤਾਂ ਆ ਜਾਇਆ ਕਰਨਗੀਆਂ। ਇਸ ਤਰ੍ਹਾਂ ਦੀਆਂ ਸਬਜ਼ੀਆਂ ਹਨਾ, ਬਰੀਕ ਬਰੀਕ ਗੋਭੀ ਨੂੰ ਕੱਦੂਕਸ ਕਰਕੇ ਪਾ ਸਕਦੇ ਆ। ਉਹ ਛੋਟੀ ਕੜਛੀ ਨਾਲ ਪਾ ਲਈਏ ਹਨਾ, ਉਹਦੇ ਨਾਲ ਚੰਗੀ ਤਰ੍ਹਾਂ ਪੈ ਜੂ। ਘਿਓ ਗਰਮ ਹੋ ਜਾਣ ਦੋ। ਹੁਣ ਤਾਂ ਦੋ ਤਿੰਨ ਦਿਨਾਂ ਦੀ ਹਵਾ ਜੀ ਚੱਲ ਰਹੀ ਹੈਗੀ। ਲਓ ਜੀ, ਕੋਈ ਅਲੱਗ ਤੋਂ ਆਪਾਂ ਨੂੰ ਚੀਜ਼ ਨਹੀਂ ਲਿਆਉਣੀ ਪੈਂਦੀ ਹਨਾ, ਸਾਰੀਆਂ ਚੀਜ਼ਾਂ ਆਪਾਂ ਨੂੰ ਘਰੇ ਹੀ ਮਿਲ ਜਾਂਦੀਆਂ ਨੇ। ਬੇਸਣ ਦੇਖੋ ਹਰੇਕ ਦੇ ਘਰੇ ਹੁੰਦਾ ਹੀ ਹੈ। ਕੋਈ ਟਮਾਟਰ ਮਿਰਚ ਹਨਾ ਹੈਗੀ ਆ ਤਾਂ ਪਾ ਲਓ, ਨਹੀਂ ਇਕੱਲੇ ਦੋ ਪਿਆਜ਼ ਕੱਟੋ ਤੇ ਬਣਾ ਲਓ, ਝਟਪਟ ਬਣ ਜਾਂਦਾ। ਨਾਲੇ ਹੈਲਦੀ, ਕੋਈ ਬਾਹਲਾ ਤਾਮ ਝਾਮ ਨਹੀਂ ਕਰਨਾ ਪੈਂਦਾ। ਥੋੜਾ ਜਿਹਾ ਬਸ ਜਦੋਂ ਡਰਾਈ ਹੋ ਗਿਆ ਫਿਰ ਆਪਾਂ ਇਹਦਾ ਪਾਸਾ ਪਲਟ ਦਾਂਗੇ। ਬਹੁਤ ਹੈਲਦੀ ਹੈ ਰੈਸਪੀ।
ਬਸ ਦੂਜੀ ਸਾਈਡ ਵੀ ਆਪਾਂ ਬਸ ਥੋੜਾ ਜਿਹਾ ਘਿਓ ਲਾ ਦਾਂਗੇ। ਪਹਿਲੀ ਵਾਰ ਥੋੜਾ ਚੱਕਣਾ ਮੁਸ਼ਕਲ ਲੱਗਦਾ, ਕਿਉਂਕਿ ਜਿਹੜਾ ਤਵਾ ਗਾ ਆਪਣਾ ਉਹ ਡਰਾਈ ਜਿਹਾ ਹੋਇਆ ਹੁੰਦਾ ਨਾ, ਤਾਂ ਕਰਕੇ। ਫਿਰ ਅਗਲੇ ਸਾਰੇ ਵਧੀਆ ਬਣਨਗੇ। ਕੁਛ ਪਨੀਰ ਕਰਕੇ ਥੋੜਾ ਟਾਈਮ ਲੱਗ ਜਾਂਦਾ ਗਾ। ਚਾਹ ਨਾਲ ਬਹੁਤ ਟੇਸਟੀ ਲੱਗਦੇ ਨੇ ਇਹ। ਬੱਚੇ ਤਾਂ ਸੌਸ ਵਗੈਰਾ ਨਾਲ ਖਾ ਲੈਂਦੇ ਨੇਗੇ। ਆਮਲੇਟ ਵਾਂਗੂ ਬਣ ਜਾਂਦਾ। ਦੂਜੀ ਸਾਈਡ ਨੂੰ ਆਪਾਂ ਸੇਕ ਲਵਾ ਲਈਏ ਜ਼ਿਆਦਾ। ਹਾਂਜੀ, ਇੱਥੇ ਲੱਗੇ ਸੀ ਸਰਦਾਰ ਜੀ ਹਨਾ ਗੱਡੀ ਧੋਣ, ਕਿਉਂਕਿ ਆਪਾਂ ਜਾਣਾ ਸੀ ਕਿਤੇ, ਤੇ ਤਾਂ ਕਰਕੇ, ਕਿਉਂਕਿ ਰੇਤਾ ਬਹੁਤ ਜ਼ਿਆਦਾ ਉੱਪਰ ਹੋਇਆ ਪਿਆ ਸੀਗਾ ਤੇ ਕਵਰ ਆਪਾਂ ਪਾਇਆ ਨਹੀਂ ਸੀ, ਤਾਂ ਕਰਕੇ ਵੀ ਆਪਾਂ ਨੂੰ ਰੋਜ਼ ਹਨਾ ਦਵਾਈ ਵਗੈਰਾ ਲੈ ਲੈ ਕੇ ਆਉਣੀ ਪੈਂਦੀ ਆ, ਤੇ ਇਹਨਾਂ ਦੇ ਟੈਸਟ ਵਗੈਰਾ ਚੱਲ ਰਹੇ ਨੇ ਹਜੇ, ਤੇ ਤਾਂ ਕਰਕੇ ਨਹੀਂ ਆਪਾਂ ਧੋ ਕੇ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਫਿਰ ਕਵਰ ਪਾ ਕੇ ਖੜਾ ਦਿੰਦੇ।
ਜਿੰਨੇ ਮਰਜ਼ੀ ਪੀਸ ਦੇਖੀ ਜਾਓਗੇ, ਫਿਟਿੰਗ ਤਾਂ ਕਰਾਉਣੀ ਪਊਗੀ। ਜੇ ਸਾਈਜ਼ ਛੋਟਾ ਲਓਗੇ, ਉੱਚਾ ਲੱਗਣ ਲੱਗ ਜੂਗਾ ਜੀ ਆਪਾਂ ਨੂੰ। ਐਡਜਸਟਮੈਂਟ ਆਪਾਂ ਨਾਲ ਕਰਨੀ ਪਊਗੀ।
ਪਹਿਲੇ ਚਲੋ ਪਰਮਾਨੈਂਟ ਪਾਈ ਵੀ ਹੈ ਨਾ, ਫਿਰ ਉਹ ਪਾਈ ਵੀ ਹੈ।
ਬਾਈ ਚਾਂਸ ਫਾਰਮਲ ਤੇ ਜੀਨਾਂ ਦਾ ਫਰਕ ਹੁੰਦਾ।
ਇਹਦੀ ਬਾਤ ਠੀਕ ਆ।
ਨਹੀਂ, ਇਹਦੇ ਵਿੱਚ ਬੜਾ ਸਾਈਜ਼ ਵੀ ਮਿਲੂ ਸੇਮ।
ਉਹਦੀ ਬਾਂਹ ਉਹੀ ਲੰਬੀ ਸੀ।
ਮਾਰਜਨ ਦੇਖੀ।
ਹਨਾ?
ਦੇਖ ਲਾਂਗੇ ਇੱਕ ਵਾਰੀ।
ਮਾਰਜਨ ਦੇਖੀ ਕਿੰਨੇ?
ਇਹਦੀ ਬਾਂਹ ਤਾਂ ਠੀਕ ਲੱਗਦੀ ਹੈ ਨਾ।
ਕੋਟ ਸਿਲੈਕਟ ਕਰੋ।
ਕਈ ਵਾਰ ਅਸੀਂ ਨਹੀਂ, ਕਈ ਵਾਰ ਕੋਈ ਫਿੱਟ ਆ ਜੇ ਦੇਖ ਵਧੀਆ ਲੱਗੀ।
ਵੈਸੇ ਹੀ ਦੁਖ ਰਿਹਾ ਜਾਂ ਕਿ
ਵੈਸੇ ਹੀ ਦੋ ਤਿੰਨ ਮਹੀਨੇ ਤੋਂ ਦਿੱਕਤ ਹੈ।
ਨਹੀਂ ਨਹੀਂ, ਬਾਈ ਸਾਹਿਬ ਉਹਦੇ ਕਰਕੇ ਅੱਗੇ ਤੇ ਜਾਂ
ਨਹੀਂ ਨਹੀਂ, ਮੋਢਾ ਵੈਸੇ ਹੀ।
ਥੋੜੀ ਸ਼ੋਲਡਰ।
ਆਹ ਵਾਲੀ।
ਫਿਰ ਤਾਂ ਸ਼ਾਇਦ ਆਹੀ ਪਾ ਲੈਣੀ।
ਇਹਦੇ ਕਹੋ ਵਾਹ ਪਾ ਲਓ, ਕੋਈ ਗੱਲ ਨਹੀਂ। ਬਸ ਆ ਜਾ।
ਆ ਲਓ ਜੀ ਭਾਜੀ, ਆ ਵੀ ਪਾ ਲਓ।
ਲਓ ਜੀ, ਇੱਥੇ ਆਪਾਂ ਬਾਜ਼ਾਰ 'ਚ ਆ ਗਏ ਸੀਗੇ ਤੇ ਇੱਥੇ ਲੈਣੇ ਸੀ ਆਪਾਂ ਬੇਟੇ ਵਾਸਤੇ ਹਨਾ, ਕੱਪੜੇ ਲੈਣੇ ਸੀ ਕਰਨ ਦੇ, ਤਾਂ ਕਰਕੇ। ਤੇ ਕਿਉਂਕਿ ਇਹਦੇ ਕੱਪੜੇ ਆ ਜਿਹੜੇ ਇੱਕ ਪਤਲਾ ਗਾ ਸਰੀਰ ਦਾ, ਬਹੁਤ ਔਖਾ ਜੀ ਪਤਲੇ ਸਰੀਰ ਦਾ ਹਨਾ, ਤੇ ਕੋਈ ਕੱਪੜਾ ਇਹਦੇ ਫਿੱਟ ਨਹੀਂ ਆਉਂਦਾ ਸੀਗਾ। ਜੇ ਛੋਟਾ ਸਾਈਜ਼ ਲੈ ਲੈਂਦੇ ਸੀ ਸ਼ਰਟ ਦਾ ਤਾਂ ਬਾਹਾਂ ਉੱਚੀਆਂ ਰਹਿ ਜਾਂਦੀਆਂ ਸੀਗੀਆਂ, ਜੇ ਬੜਾ ਸਾਈਜ਼ ਲੈ ਲੈਂਦੇ ਸੀ ਤਾਂ ਇਹਦੀਆਂ ਮਤਲਬ ਖੁੱਲੀ ਰਹਿ ਜਾਂਦੀ ਸੀ। ਤੇ ਇਹੀ ਬਸ ਅਸੀਂ ਇੱਕ ਦੂਜੇ ਨਾਲ ਬਹਿਸ ਕਰੀ ਜਾਂਦੇ ਸੀ ਨਾ ਵੀ ਕੁਛ ਖਾ ਲਿਆ ਕਰ, ਕੁਛ ਖਾ ਲਿਆ ਕਰ। ਪਰ ਇਹ ਮਤਲਬ ਖਾਂਦਾ ਤਾਂ ਵਧੀਆ ਖੁਰਾਕ ਹੈ ਨਾ, ਕੋਈ ਵੈਸੇ ਕਿਸੇ ਬੱਚੇ ਨੂੰ ਲੱਗਦੀ ਨਹੀਂ ਹੁੰਦੀ, ਹਜੇ ਕੁਛ ਇਹਦੀ ਹਾਈਟ ਵੱਧਦੀ ਹੈਗੀ। ਤੇ ਇੱਥੇ ਅਸੀਂ ਸਾਰੀ ਦੁਕਾਨ ਢੇਰੀ ਕਰਵਾ ਲਈ, ਪਰ ਇਹਦੇ ਫਿੱਟ ਨਹੀਂ ਆਇਆ ਕੁਛ। ਤੇ ਬਹੁਤ ਅਸੀਂ ਟਰਾਈ ਕਰ ਕਰ ਵੇਖੀਆਂ ਸ਼ਰਟਾਂ ਹਨਾ, ਪੈਂਟਾਂ।
ਹੈਗਾ ਹੈ ਚੌਂਤੀ ਪਿਆ ਇੱਥੇ। ਹੈਗਾ ਹੈਗਾ ਹੋਊਗਾ। ਬੱਤੀ ਦੇ ਦੇ, ਬੱਤੀ ਬੱਤੀ ਹੈਗਾ। ਇਹੀ ਰਹਿਣ ਹੋਣਗੇ ਜ਼ਿਆਦਾ ਬੀਟ ਸ਼ਰਟ ਹੋਰ ਆਈ ਹੈ ਜੀ, ਆਹ ਮਤਲਬ ਨਾਲ ਟੀ ਸ਼ਰਟ ਹੈ, ਉਹ ਦੇਖ ਲਓ।
ਆ ਫਾਰਮਲ ਦੇ ਵਿੱਚ ਬਲੈਕ ਆਈ ਹੈ ਜੀ, ਨਾਲ ਫੈਬਰਿਕ ਜੀ, ਉਹ ਸਪੈਸ਼ਲ ਫੈਬਰਿਕ ਹੈ ਜੀ।
ਸਪੈਸ਼ਲ ਗਰਮੀ ਮੋਟੇ ਕੱਪੜੇ ਚ ਆਉਂਦੀਆਂ ਨੇ ਜੀ, ਸਪੈਸ਼ਲ ਚੱਲ ਪੈਂਦੀਆਂ ਨੇ।
ਤੇ ਇੱਥੇ ਜੀ ਆਪਾਂ ਕਈ ਦੁਕਾਨਾਂ ਘੁੰਮ ਆਏ ਸੀਗੇ ਇਹ ਤੋਂ ਪਹਿਲਾਂ, ਤੇ ਇੱਥੇ ਤਾਂ ਬਸ ਮੈਂ ਨਾ ਮਤਲਬ ਐਂ ਹਾਰ ਚੁੱਕੀ ਸੀ, ਕਹਿ ਰਹੀ ਸੀ ਵੀ ਇਹ ਤੋਂ ਅੱਗੇ ਹਨਾ ਫੰਕਸ਼ਨ ਵੀ ਆਉਣਗੇ ਸਰਦੀਆਂ ਦੇ ਵਿੱਚ, ਤੇ ਵੀ ਆਪਾਂ ਕੱਪੜਾ ਲੈ ਕੇ ਪੈਂਟ ਸ਼ਰਟ ਦਾ ਤੇ ਵੀ ਸਿਲਾਈ ਕਰਾ ਲੈਂਦੇ ਆ ਹਨਾ ਪੈਂਟਾਂ ਨਾਲੇ ਸ਼ਰਟਾਂ, ਵੀ ਉਹ ਸਹੀ ਸਿਲਾਈ ਹੋ ਜਾਂਦੀਆਂ ਨੇ ਹਨਾ ਉਹਦੇ ਨਾਪ ਦੀਆਂ। ਤੇ ਇਹ ਰੈਡੀਮੇਡ ਆਉਂਦੀਆਂ ਨੇ, ਕੋਈ ਵੱਡਾ ਸਾਈਜ਼ ਕੋਈ ਛੋਟਾ ਸਾਈਜ਼, ਕੋਈ ਸਮਝ ਨਹੀਂ ਆਉਂਦੀ ਸੀ ਵੀ ਕੀ ਲਈਏ।
ਦੇਖ ਲਿਆ ਹੁਣ ਕਿੰਨਾ ਫਰਕ ਹੈਗਾ।
ਤੇ ਟਰਾਈ ਵੀ ਅਸੀਂ ਬਹੁਤ ਕੀਤੀਆਂ।
ਉਹਨਾਂ ਚ ਨਹੀਂ ਮਿਲਣਾ, ਰਾਉਂਡ ਜਿੰਨੀ ਮਰਜ਼ੀ ਲੈ ਲਓ, ਰਾਉਂਡ ਮੇਰੇ ਕੋਲ ਵਾਧੂ ਹੈ। ਵੀ ਰਾਉਂਡ ਕੰਮ ਆਉਣ ਜਾਂ ਐਟਮਾਂ ਜੱਟ ਨੂੰ ਵੀ ਪੈ ਜਾਂਦੀ ਹੈ, ਉਹ ਵੀ ਚੱਲਣੇ ਕੰਮ। ਅਗਲਾ ਕਹਿੰਦਾ ਫੁੱਲ ਸਲੀਵ ਸ਼ਰਟ ਹੈ ਜਿਹੜੀ ਫੁੱਲ ਸਲੀਵ ਆ ਟੀ ਸ਼ਰਟ ਆ ਜਾਂਦੀ, ਉਹ ਤਾਂ ਪੰਦਰਾਂ ਵੀਹ ਮਹੀਨਾ ਪੈਂਦੀ ਹੈ ਵੱਧ ਤੋਂ ਵੱਧ, ਉਸ ਤੋਂ ਬਾਅਦ ਪੈਂਦੀ ਨਹੀਂ। ਉਸ ਤੋਂ ਬਾਅਦ ਤਾਂ ਜਾਕਟ ਸਾਨੂੰ ਪੈਣ ਲੱਗ ਜਾਂਦੀ ਹੈ। ਅਗਲਾ ਕਹਿੰਦਾ ਬਹੁਤ ਘੱਟ ਪੈਂਦੀ ਹੈ, ਹਾਫ ਸਲੀਵ।
ਲਓ ਜੀ, ਉੱਥੋਂ ਆਪਾਂ ਆ ਗਏ ਹਾਂ ਤੇ ਇੱਧਰ ਆਪਾਂ ਮਤਲਬ ਬੂਟਾਂ ਵਾਲੀ ਦੁਕਾਨ ਤੇ ਆ ਗਏ ਹਾਂ। ਇੱਥੋਂ ਆਪਾਂ ਸਲੀਪਰ ਲੈਣੇ ਸੀ ਜਿਹੜੇ ਆਪਾਂ ਘਰ ਪਾਉਣ ਵਾਲੇ, ਤੇ ਉਹ ਪੁੱਛ ਰਹੇ ਸੀ ਇਹਨਾਂ ਨੂੰ। ਤੇ ਇੱਕ ਦੋ ਡਿਜ਼ਾਈਨ ਆਪਾਂ ਨੂੰ ਦਿਖਾਏ ਸੀ, ਆਪਾਂ ਨੂੰ ਵਧੀਆ ਨਹੀਂ ਲੱਗੀ ਹੈਗੀ, ਤੇ ਹੋਰ ਮੰਗਵਾਏ ਸੀਗੇ। ਲਓ ਜੀ, ਇੱਥੇ ਇਹ ਦੁਕਾਨ ਦਾ ਓਨਰ ਆ ਵੀਰਾ, ਤੇ ਇਹਦੇ ਨਾਲ ਆਪਾਂ ਗੱਲਾਂ ਕਰ ਰਹੇ ਸੀ, ਇਹ ਬੇਟੇ ਬਾਰੇ ਗੱਲ ਕਰ ਰਿਹਾ ਸੀ ਨਾ ਵੀ ਕੀ ਖਵਾਇਆ ਕਰੋ ਇਹਨੂੰ, ਥੋੜਾ ਜਿਹਾ ਮੋਟਾ ਹੋ ਜੇ ਤੇ ਵੀ ਤਾਂ ਇਹਦੇ ਕੋਈ ਚੀਜ਼ ਫਿੱਟ ਆ ਜਾਇਆ ਕਰੂਗੀ।
ਲੰਬਾ ਹੈ ਹੀ ਨਹੀਂ।
ਕਾਲਰ ਵਾਲੀ
ਇਹ ਤਾਂ ਹੈ ਹੀ ਸੋਹਣਾ।
ਇਹ ਕੰਪਨੀ ਦੀ ਹੈ, ਐਮ ਆਰ ਪੀ ਤੋਂ ਲੈਸ ਹੋ ਜਾਂਦੀ ਹੈ, ਬਾਰਾਂ ਸੌ ਨੜਿਨਵੇਂ ਐਮ ਆਰ ਪੀ ਹੈ ਜੀ।
ਇਹ ਪਹਿਲਾਂ ਵੀ ਹੈਗੀ ਸੀ ਆਪਣੇ ਕੋਲੇ, ਕਲਰ ਵੀ ਸੇਮ ਆ ਹਨਾ।
ਕਲਰ ਮਿਲ ਜਾਣਗੇ, ਇਹ 'ਚ ਕਲਰ ਮਿਲ ਜਾਣਗੇ ਹੋਰ ਤਿੰਨ ਚਾਰ।
ਹਾਂਜੀ, ਫੁੱਲ ਫਿਟਿੰਗ ਦੇ ਹਿਸਾਬ ਨਾਲ
ਇਹ ਇਹ ਸਾਈਜ਼ ਉਹਨਾਂ ਹੀ ਹੈ ਇਹਦੇ
ਸਹੀ ਹੋਊਗਾ।
ਹਾਂਜੀ, ਸਟ੍ਰੈਚੇਬਲ ਤਾਂ ਸਟ੍ਰੈਚੇਬਲ ਦੇ ਫਿਟਿੰਗ ਦੇ ਹਿਸਾਬ ਨਾਲ ਸਟ੍ਰੈਚੇਬਲ।
ਇਹ ਚ ਦੇਖੋ ਕਲਰ ਕਿਹੜੇ ਹੈਗੇ ਆ। ਲਓ ਜੀ, ਇੱਥੇ ਆਪਾਂ ਅਗਲੀ ਦੁਕਾਨ ਤੇ ਆ ਗਏ ਸੀਗੇ ਤੇ ਇੱਥੇ ਵੀ ਆਪਾਂ ਟੀ-ਸ਼ਰਟਾਂ ਪੁੱਛ ਰਹੇ ਸੀ ਵੀ ਕਾਲਰ ਵਾਲੀਆਂ ਦਿਖਾਇਓ, ਕਿਉਂਕਿ ਮਤਲਬ ਕਾਲਰਾਂ ਤੋਂ ਬਿਨਾਂ ਅਸੀਂ ਜਿਹੜੀਆਂ ਉਹ ਇਹਦੇ ਜੰਮੀ ਬਿਲਕੁਲ ਵੀ ਨਹੀਂ ਵਧੀਆ ਲੱਗਦੀਆਂ। ਤੇ ਡਿਜ਼ਾਈਨ ਤਾਂ ਇਹਨਾਂ ਨੇ ਬਹੁਤ ਦਿਖਾਏ, ਪਰ ਤੇ ਕਿਸੇ ਦੇ ਕਾਲਰ ਨਹੀਂ ਹੈਗੇ ਸੀ, ਕੋਈ ਸਾਈਜ਼ 'ਚ ਨਹੀਂ ਫਿੱਟ ਆਉਂਦੀ ਸੀ। ਬਸ ਇਸ ਤਰ੍ਹਾਂ ਹੀ ਸਾਰੇ ਬਾਜ਼ਾਰ 'ਚ ਭਕਾਈ ਕਰਦੇ ਰਹੇ ਸਾਰਾ ਦਿਨ।
ਕਲਰ ਵੀ ਸੋਹਣਾ ਨਾਲੇ।
ਇਹ ਰਾਉਂਡ ਹੈ ਜੀ, ਕਲਰ ਇਹ ਵੀ ਸੋਹਣਾ ਹੈ।
ਹੋਰ ਦੱਸੋ ਜੀ। ਬਸ
ਇਹ ਵੀ ਸੋਹਣਾ ਕਲਰ ਨਾਲ।
ਨੰਬਰ ਕਿੱਡੀ ਕਰ ਦਿਓ।
ਰੈੱਡ ਜਿਹਾ ਜਿਵੇਂ ਆ ਨਹੀਂ ਹੈਗਾ, ਮਹਿਰੂਨ ਤਾਂ ਨਹੀਂ ਹੈਗਾ, ਹੋਰ ਹੀ ਹੈ ਕਲਰ ਹਨਾ। ਆਹ ਕਲਰ ਸੋਹਣਾ ਸੋਹਣਾ ਕਲਰ ਆ ਹਨਾ। ਕਾਟਨ ਦੇ ਇੱਕ ਮਹਿਰੂਨ ਜਿਹਾ ਕਲਰ ਲੱਭਾ ਵਿੱਚ ਹੈਗਾ ਕੋਈ ਇਸ ਵਿੱਚ।